ਅੱਠ ਵਜੇ ਕੋਈ ਲੀਡਰ ਨੂੰ ਸੁਣਨ ਆਜੂ ਇੱਥੇ? Sukhbir Badal ਅੱਠ ਵਜੇ ਪਹਿਲੇ ਤਾਂ ਆਪ ਨਹੀਂ ਆ ਸਕਦਾ ਉਹ। ਪਹਿਲੀ ਗੱਲ ਤਾਂ ਨਾ ਕੈਪਟਨ ਆ ਸਕਦਾ ਅੱਠ ਵਜੇ। ਅੱਠ ਵਜੇ ਵਾਲੇ ਤਾਂ ਹੈ ਹੀ ਨਹੀਂ, ਉਹ ਤਾਂ ਚਾਰ ਵਜੇ ਤੱਕ ਵਾਲੇ ਨੇ। ਹੁਣ ਤੁਸੀਂ ਦੇਖੋ, ਧਰਮ ਦੇ ਨਾਂ ਤੇ ਪੈਸਾ ਖਾਧਾ, ਧਰਮ ਨੂੰ ਐ ਮੁੱਠੀ 'ਚ ਲਿਆ, ਗੁਰੂ ਦੀਆਂ ਗੋਲਕਾਂ ਖਾ ਗਏ, ਲੋਕਾਂ ਦਾ ਗਰੀਬਾਂ ਦਾ ਪੈਸਾ ਖਾ ਗਏ। ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦਾ ਗਰੀਬਾਂ ਦਾ ਵਜ਼ੀਫਾ ਖਾ ਗਏ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਵਜ਼ੀਫਾ ਖਾ ਗਏ। ਕਿੱਥੇ ਲੈ ਗਏ ਪੈਸੇ? ਨਾਲ ਲੈ ਜਾਣਗੇ। ਇੱਥੇ ਹੀ ਸੁਰਗ ਨਰਕ ਨੇ, ਪਲਸਤਰਾਂ ਚ ਹੀ ਨਿਕਲੀ ਜਾਂਦੇ। ਕਦੇ ਇੱਧਰਲੀ ਬਾਂਹ ਜੀ ਤੈਂ ਕਰੀ ਖੜਾ ਹੁੰਦਾ, ਕਦੇ ਇੱਧਰਲੀ ਤੇ ਖੜੀ ਹੁੰਦਾ, ਕਦੇ ਕਦੇ ਲੱਤ ਜੀ ਲੱਤ ਤੇ ਬੰਨੀ ਬੈਠਾ ਸੀ। ਨਾ ਉਹਦਾ ਕੋਈ ਜੋੜ ਰਿਹਾ, ਨਾ ਗੱਠ ਜੋੜ ਰਿਹਾ, ਨਾ ਕੋਈ ਜੋੜ ਟੁੱਟਣ ਕਨੀ ਰਿਹਾ, ਨਾ ਗੱਠ ਜੋੜ ਟੁੱਟਣ ਕਨੀ ਹੋ ਰਿਹਾ, ਸਾਰਾ ਟੁੱਟ ਗਿਆ। ਉਹ ਬੀਐਸਪੀ ਵਾਲੇ ਵੀ ਛੱਡ ਗਏ, ਕੋਈ ਨਹੀਂ। ਅੱਛਾ, ਜਲੰਧਰ ਇਲੈਕਸ਼ਨ ਲੜੀ, ਤੱਕੜੀ ਤੇ ਕੋਈ ਹੋਰ, Sukhbir Badal ਹਾਥੀ ਤੇ ਚੜ੍ਹਿਆ ਫਿਰੇ। ਉਹ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਉਹਨਾਂ ਕੋਲ ਅੱਜ ਪੱਚੀ ਬੰਦੇ ਨਹੀਂ ਹੈਗੇ। ਜੇ ਕੋਈ ਆਪ ਵਿੱਚ ਨਾ ਪਾਰਟੀ 'ਚ ਕੋਈ ਕੋਈ ਜਾਂਚ ਜੂੰਚ ਕਰਾਉਣੀ ਜਾਂ ਫੈਸਲੇ ਲੈਣ ਵਾਸਤੇ ਕਮੇਟੀ ਬਣਾਉਣੀ ਪੈ ਜੇ, ਕਹਿੰਦੇ ਪੰਜ ਮੈਂਬਰੀ ਕਮੇਟੀ ਬਣਾਈ। ਮੈਂ ਕਿਹਾ ਗਿਆਰਾਂ ਦੀ ਬਣਾਉਣੀ ਪੈਗੀ, ਬੰਦੇ ਕਿੱਥੋਂ ਲਿਆਉਂਗੇ ਤੁਸੀਂ? ਮੇਰੇ ਕੋਲ ਕੱਲੀ ਕੱਲੀ ਗੱਲ ਪਈ ਆ, ਨਹੀਂ ਤਾਂ ਹੀ ਡਰਦੇ ਨੇ ਇਹ ਵੀ ਇਹ ਦੱਸ ਦਿੰਦਾ ਯਾਰ ਬਾਹਲਾ ਪੰਗਾ। ਵਿਧਾਨ ਸਭਾ 'ਚ ਦੇਖਿਆ ਤੁਸੀਂ, ਦੇਖਦੇ ਹੋਵੋਗੇ ਵਿਧਾਨ ਸਭਾ 'ਚ ਜਦੋਂ ਮੈਂ ਕਹਿਣਾ ਬਾਜਵਾ ਸਾਹਿਬ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ ਕਰੋ ਗੱਲ। ਤੁਸੀਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਨ ਵਾਲੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੁਧਿਆਣੇ ਚੋਣਾਂ ਨੂੰ ਲੈ ਕੇ ਲਗਾਤਾਰ ਸਰਗਰਮ ਨੇ ਤੇ ਉਹ ਸੰਜੀਵ ਅਰੋੜਾ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਲਗਾਤਾਰ ਉਹ ਪ੍ਰਚਾਰ ਕਰਦੇ ਹੋਏ ਦਿਖਾਈ ਦਿੰਦੇ ਨੇ ਤੇ ਉਹਨਾਂ ਵੱਲੋਂ ਅਕਾਲੀ ਦਲ ਦੇ ਪ੍ਰਧਾਨ Sukhbir Badal ਦੇ ਉੱਤੇ ਕਈ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਇਹ ਗੁਰੂ ਦੀ ਗੋਲਕਾਂ ਦੇ ਪੈਸੇ ਖਾ ਗਏ ਤੇ ਦੂਜੇ ਪਾਸੇ ਉਹਨੇ ਕਿਹਾ ਸ਼੍ਰੋਮਣੀ ਅਕਾਲੀ ਦਲ ਟੁੱਟਦਾ ਜਾ ਰਿਹਾ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਜਲੰਧਰ ਦੇ ਵਿੱਚ ਚੋਣਾਂ ਸੀ ਤਾਂ ਉਹ ਹਾਥੀ ਤੇ ਚੜ੍ਹੇ ਫਿਰਦੇ ਸੀ ਤੇ ਤੱਕੜੀ ਕਿਸੇ ਹੋਰ ਕੋਲ ਸੀ।
ਅੱਠ ਵਜੇ ਕੋਈ ਲੀਡਰ ਨੂੰ ਸੁਣਨ ਆਜੂ ਇੱਥੇ? Sukhbir Badal ਅੱਠ ਵਜੇ ਪਹਿਲੇ ਤਾਂ ਆਪ ਨਹੀਂ ਆ ਸਕਦਾ ਉਹ। ਪਹਿਲੀ ਗੱਲ ਤਾਂ ਨਾ ਕੈਪਟਨ ਆ ਸਕਦਾ ਅੱਠ ਵਜੇ। ਅੱਠ ਵਜੇ ਵਾਲੇ ਤਾਂ ਹੈ ਹੀ ਨਹੀਂ, ਉਹ ਤਾਂ ਚਾਰ ਵਜੇ ਤੱਕ ਵਾਲੇ ਨੇ। ਪਹਿਲੀ ਗੱਲ ਤਾਂ ਆਉਂਦੇ ਨਹੀਂ, ਜੇ ਆ ਗਏ ਦਿਨੇ ਤਾਂ ਦਿਨੇ ਨਹੀਂ ਰਿਸਕ ਲੈਂਦੇ ਵੀ ਕੋਈ ਪੰਗਾ ਨਾ ਪੈ ਜੇ, ਰਾਤ ਨੂੰ ਕਿੱਥੇ? ਹੁਣ ਤੁਸੀਂ ਦੇਖੋ, ਧਰਮ ਦੇ ਨਾਂ ਤੇ ਪੈਸਾ ਖਾਧਾ, ਧਰਮ ਨੂੰ ਐ ਮੁੱਠੀ 'ਚ ਲਿਆ, ਗੁਰੂ ਦੀਆਂ ਗੋਲਕਾਂ ਖਾ ਗਏ, ਲੋਕਾਂ ਦਾ ਗਰੀਬਾਂ ਦਾ ਪੈਸਾ ਖਾ ਗਏ। ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦਾ ਗਰੀਬਾਂ ਦਾ ਵਜ਼ੀਫਾ ਖਾ ਗਏ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਵਜ਼ੀਫਾ ਖਾ ਗਏ। ਕਿੱਥੇ ਲੈ ਗਏ ਪੈਸੇ? ਨਾਲ ਲੈ ਜਾਣਗੇ। ਇੱਥੇ ਹੀ ਸੁਰਗ ਨਰਕ ਨੇ, ਪਲਸਤਰਾਂ ਚ ਹੀ ਨਿਕਲੀ ਜਾਂਦੇ। ਕਦੇ ਇੱਧਰਲੀ ਬਾਂਹ ਜੀ ਤੈਂ ਕਰੀ ਖੜਾ ਹੁੰਦਾ, ਕਦੇ ਇੱਧਰਲੀ ਤੇ ਖੜੀ ਹੁੰਦਾ, ਕਦੇ ਕਦੇ ਲੱਤ ਜੀ ਲੱਤ ਤੇ ਬੰਨੀ ਬੈਠਾ ਸੀ। ਨਾ ਉਹਦਾ ਕੋਈ ਜੋੜ ਰਿਹਾ, ਨਾ ਗੱਠ ਜੋੜ ਰਿਹਾ, ਨਾ ਕੋਈ ਜੋੜ ਟੁੱਟਣ ਕਨੀ ਹੋ ਰਿਹਾ, ਨਾ ਗੱਠ ਜੋੜ ਟੁੱਟਣ ਕਨੀ ਹੋ ਰਿਹਾ, ਸਾਰਾ ਟੁੱਟ ਗਿਆ ਸਰ। ਉਹ ਬੀਐਸਪੀ ਵਾਲੇ ਵੀ ਛੱਡ ਗਏ, ਕੋਈ ਨਹੀਂ। ਅੱਛਾ, ਜਲੰਧਰ ਇਲੈਕਸ਼ਨ ਲੜੀ, ਤੱਕੜੀ ਤੇ ਕੋਈ ਹੋਰ, Sukhbir Badal ਹਾਥੀ ਤੇ ਚੜਿਆ ਫਿਰੇ। ਪਹਿਲੀ ਵਾਰ ਹੋਇਆ ਵੀ Sukhbir Badal ਹਾਥੀ ਦਾ ਪ੍ਰਚਾਰ ਕਰੀ ਜਾਂਦਾ, ਤੱਕੜੀ ਕੋਈ ਹੋਰ ਲਈ ਫਿਰਦਾ। ਉਹ ਮੈਂ ਕਿਹਾ ਯਾਰ ਤੁਸੀਂ ਆਪ ਦਾ ਸਾਂਭ ਲਓ ਪਾਰਟੀ। ਉਹ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਉਹਨਾਂ ਕੋਲ ਅੱਜ ਪੱਚੀ ਬੰਦੇ ਨਹੀਂ ਹੈਗੇ। ਜੇ ਕੋਈ ਆਪ ਵਿੱਚ ਨਾ ਪਾਰਟੀ 'ਚ ਕੋਈ ਕੋਈ ਜਾਂਚ ਜੂੰਚ ਕਰਾਉਣੀ ਜਾਂ ਫੈਸਲੇ ਲੈਣ ਵਾਸਤੇ ਕਮੇਟੀ ਬਣਾਉਣੀ ਪੈ ਜੇ, ਕਹਿੰਦੇ ਪੰਜ ਮੈਂਬਰੀ ਕਮੇਟੀ ਬਣਾਈ। ਮੈਂ ਕਿਹਾ ਗਿਆਰਾਂ ਦੀ ਬਣਾਉਣੀ ਪੈਗੀ, ਬੰਦੇ ਕਿੱਥੋਂ ਲਿਆਉਂਗੇ ਤੁਸੀਂ? ਗਿਆਰਾਂ ਹੈ ਹੀ ਨਹੀਂ, ਪੰਜ ਮੈਂਬਰੀ ਨਾਲ ਹੀ ਚੱਲਦਾ ਇਹਨਾਂ ਦਾ ਕੰਮ। ਸੋ ਇਸ ਕਰਕੇ ਇਹ ਕੁਦਰਤ ਹੈ ਜੀ। ਇਹ ਹੰਕਾਰ ਕਰਦੇ ਸੀ ਨਾ, ਹੰਕਾਰ ਸੀਗਾ, ਬਹੁਤ ਜ਼ਿਆਦਾ ਹੰਕਾਰ ਸੀ। ਇਹ ਵੀ ਉਹਦੇ ਚ ਵੀ, ਆਸ਼ੂ ਚ ਵੀ ਹੰਕਾਰ ਹੈ। ਮੈਂ ਫੋਟੋ ਖਿਚਾਈ ਆ, ਆਸ਼ੂ is must, ਮਤਲਬ ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਚਰਚਿਲ ਹੈ ਵੀ ਜ਼ਰੂਰੀ ਹੈ? ਤਾਂ ਮਜਬੂਰੀ ਹੈ। ਸਹੀ ਹੈ ਨਾ ਗੱਲ? ਤਾੜੀਆਂ ਮਾਰ ਕੇ ਹੌਸਲਾ ਵਧਾ ਸਾਡੀ ਟੀਮ ਦਾ। ਮੈਂ ਪੋਤੜੇ ਫਰੋਲ ਦੂੰ ਇਹਨਾਂ ਦੇ। ਮੇਰੇ ਕੋਲ ਕੱਲੀ ਕੱਲੀ ਗੱਲ ਪਈ ਆ, ਨਹੀਂ ਤਾਂ ਹੀ ਡਰਦੇ ਨੇ ਇਹ ਵੀ ਇਹ ਦੱਸ ਦਿੰਦਾ ਯਾਰ ਬਾਹਲਾ ਪੰਗਾ ਹੈ। ਵਿਧਾਨ ਸਭਾ 'ਚ ਦੇਖਿਆ ਤੁਸੀਂ, ਦੇਖਦੇ ਹੋਵੋਗੇ ਵਿਧਾਨ ਸਭਾ 'ਚ ਜਦੋਂ ਮੈਂ ਕਹਿਣਾ ਬਾਜਵਾ ਸਾਹਿਬ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ ਕਰੋ ਗੱਲ। ਤੁਸੀਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਨ ਵਾਲੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ। ਦੀਵਾਲੀ ਵੇਲੇ ਬੇਬੇ ਦੀਵਾਲੀ ਤੋਂ ਵੀਹ ਕੁ ਦਿਨ ਪਹਿਲਾਂ ਕਢਾ ਲਿਆਉਂਦੀ ਸੀ ਪੀਪਾ ਬਿਸਕੁਟਾਂ ਦਾ, ਕਢਾ ਲਿਆਉਂਦੀ ਸੀ। ਮੈਂ ਤੇ ਮੇਰੀ ਭੈਣ ਘਰੇ ਹੁੰਦੇ ਸੀ, ਜੋ ਪੀਪਾ ਆ ਗਿਆ ਚਲੋ ਵੀ ਹੁਣ ਬਿਸਕੁਟ ਮਿਲਣਗੇ ਨਾ, ਬੇਬੇ ਜਿੰਦੀ ਲਾਉਣ ਦੀ ਐਡੀ, ਕਹਿੰਦੀ ਵੀ ਨਾ ਇਹ ਤਾਂ ਦੀਵਾਲੀ ਵਾਲੇ ਦਿਨ ਘਰੂੰਡੀ 'ਚ ਪਹਿਲਾਂ ਮੱਥਾ ਟੇਕ ਕੇ ਉਹ ਤੋਂ ਬਾਅਦ ਮਿਲਣਗੇ। ਅਸੀਂ ਕਿਹਾ ਦੀਵਾਲੀ 'ਚ ਪਏ ਨੇ ਪੰਦਰਾਂ ਵੀਹ ਦਿਨ, ਉਹ ਤੱਕ ਤਾਂ ਸਾਡੀਆਂ ਲਾਲਾਂ ਵੀ ਮੁੱਕ ਜਾਣੀਆਂ, ਵੀ ਇਹਦਾ ਕਿਵੇਂ ਕਰੀਏ ਬਿਸਕੁਟਾਂ ਦਾ ਫਿਰ, ਪਰ ਜਿੰਦਾ ਲੱਗਿਆ ਪਿਆ ਹੁਣ ਕੀ ਕਰੀਏ। ਤੇ ਇੱਕ ਦਿਨ ਕਿਤੇ ਮੈਨੂੰ ਉਹ ਸਟੋਰ 'ਚ ਪੀਪਾ ਪਿਆ ਸੀ, ਮੈਨੂੰ ਕੁਝ ਉੱਥੋਂ ਲੈਣ ਵਾਸਤੇ ਭੇਜਤਾ ਬੇਬੇ ਨੇ। ਹਨੇਰਾ ਜਿਹਾ ਸੀ, ਮੈਂ ਲਾਈਟ ਜੀ ਲੱਭਣ ਲੱਗਿਆ, ਕਿਤੇ ਮੇਰਾ ਪੈਰ ਪੀਪੇ 'ਚ ਵੱਜਿਆ, ਪੀਪਾ ਥੋੜਾ ਜਿਹਾ ਗਾਂਹ ਹੋ ਗਿਆ। ਜਦੋਂ ਮੈਂ ਲਾਈਟ ਲਾਈ, ਜਿੱਥੇ ਪਹਿਲਾਂ ਪੀਪਾ ਸੀ ਉੱਥੇ ਚਾਬੀ ਪਈ। ਬੇਬੇ ਨੇ ਪੀਪੇ ਥੱਲੇ ਰੱਖ ਰੱਖੀ ਸੀ। ਮੈਂ ਕਿਹਾ ਲੈ ਕੰਮ ਬਣ ਗਿਆ ਆਪਣਾ। ਤੇ ਆਪਾਂ ਜਿੰਦਾ ਖੋਲਿਆ, ਜਿੰਨੇ ਕੁ ਬਿਸਕੁਟ ਜੇਬ 'ਚ ਪਏ ਆਪਾਂ ਪਾ ਕੇ ਆਪਦਾ ਜਿੰਦਾ ਲਾ ਕੇ ਫੇਰ ਥੱਲੇ ਧਰਤੀ, ਉਹਦੇ ਚਾਬੀ ਉੱਥੇ ਧਰਤੀ, ਤੇ ਕਾਮਯਾਬ ਹੋ ਗਏ। ਹੌਸਲਾ ਵੱਧ ਗਿਆ। ਅਗਲੇ ਦਿਨ ਮੈਂ ਦੋ ਦੋ ਸ਼ਿਫਟਾਂ ਲਾਉਣ ਲੱਗ ਗਿਆ। ਫਿਰ ਤੇ ਮੇਰੀ ਭੈਣ ਨੂੰ ਨਾਲ ਲੈ ਲਿਆ ਮੈਂ, ਇੱਕ ਸ਼ਿਫਟ ਉਹਦੀ ਵੀ, ਮੈਂ ਤੂੰ ਵੀ ਕਰ ਲਿਆ ਕਰ ਕੰਮ ਤੁਸੀਂ। ਤੇ ਕਰਦੇ ਕਰਾਉਂਦੇ ਜਿੱਦੇ ਦੀਵਾਲੀ ਵਾਲੇ ਦਿਨ ਬੇਬੇ ਨੇ ਪੀਪਾ ਖੋਲਿਆ, ਪੀਪਾ ਲੱਗਿਆ ਪਿਆ ਥੱਲੇ ਜਮਾ। ਬੇਬੇ ਕਹਿੰਦੀ ਚਾਬੀ ਵੀ ਨਪੁੱਤਿਆਂ ਦੀ ਉੱਥੇ ਹੀ ਪਈ ਐ, ਪੀਪਾ ਵੀ ਉੱਥੇ ਹੀ ਪਿਆ, ਬਿਸਕੁਟ ਕਿਵੇਂ ਘਟ ਗਏ? ਹੁਣ ਮੇਰੇ ਬੋਲੇ ਬਿਨਾਂ ਸਰ ਸਕਦਾ ਸੀ ਜੇ ਮੈਂ ਨਾ ਬੋਲਦਾ, ਪਰ ਜਵਾਕ ਉਹਨੇ ਕਿਹੜਾ ਪਤਾ ਹੁੰਦਾ। ਮੈਂ ਕਿਹਾ ਬੇਬੇ ਸਾਨੂੰ ਇਹ ਪੜ੍ਹਾਉਂਦੇ ਹੁੰਦੇ ਆ ਸਾਨੂੰ, ਸਾਨੂੰ ਇਹ ਸਕੂਲ 'ਚ ਵੀ ਪੜ੍ਹਾਇਆ ਪਹਿਲਾਂ, ਇਹ ਜਦੋਂ ਕਢਾ ਕੇ ਲਿਆਏ ਹੋਣਗੇ ਗਿੱਲੇ ਹੋਣਗੇ, ਜਿਉਂ-ਜਿਉਂ ਸੁੱਕੀ ਗਏ ਥੱਲੇ ਜਾਈ ਗਏ ਹੋਣਗੇ। ਉਹ ਕਹਿੰਦੀ ਪੱਕਾ ਤੈਂ ਤੇਰਾ ਕੰਮ ਹੈ, ਤੇਰਾ ਹੀ ਕੰਮ ਹੈ ਬਸ। ਇੱਥੋਂ ਪੜ੍ਹੇ ਅਸੀਂ ਤਾਂ ਉਹ ਬੰਦੇ ਆ ਯਾਰ ਦੇਸੀ ਪਿੰਡਾਂ ਵਾਲੇ। ਇਹੋ ਜਿਹੀਆਂ ਗੱਲਾਂ ਕਰ ਲੂ ਕੋਈ ਤੁਹਾਡੇ ਨਾਲ? ਇਹਨਾਂ ਨੂੰ ਪਤਾ ਕੁਛ ਇਹਨਾਂ ਨੂੰ? ਇਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਪੰਜਾਬੀ ਆਉਂਦੀ ਨਹੀਂ ਇਹਨਾਂ ਨੂੰ। ਤਾਈਓ ਤਾਂ ਫਿਰ ਆਪਦੇ ਬਾਪੂ ਨੂੰ ਕਹੀ ਜਾਂਦੇ ਰਹਿੰਦੇ ਆ ਮੇਰੇ ਪਿਤਾ ਸਮਾਨ ਹੈ। ਉਹਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾ ਹੀ ਆ। ਆਹ ਤਾਂ ਫਿਰ ਇਹਨਾਂ ਦੀ ਪੜ੍ਹਾਈਆਂ ਨੇ। ਉਹ ਪੰਜਾਬ ਦੇ ਵਾਰਸ ਬਣਾ ਦੋਗੇ ਤੁਸੀਂ? ਆਪਦੇ ਵਰਗੇ ਬੰਦੇ ਚੁਣੋ ਜਿਹੜੇ ਤੁਹਾਡੇ 'ਚ ਰਹਿੰਦੇ ਹੋਣ, ਜਿਹੜੇ ਤੁਹਾਡੀਆਂ ਸਮੱਸਿਆਵਾਂ ਜਾਣਦੇ ਹੋਣ। ਸੰਜੀਵ ਅਰੋੜਾ, ਇਹਨੇ ਹਸਪਤਾਲ ਬਣਾਏ, ਇਹਨੇ ਹਲਵਾਰੇ ਵਾਲੇ ਏਅਰਪੋਰਟ ਵਾਸਤੇ ਬਹੁਤ ਮਿਹਨਤ ਕੀਤੀ, ਅਸੀਂ ਵੀ ਪੈਸੇ ਦਿੱਤੇ, ਹਲਵਾਰੇ ਵਾਲੇ ਏਅਰਪੋਰਟ ਚੱਲ ਜੂਗਾ, ਹਨਾ। ਸੜਕਾਂ, ਗਰੀਬਾਂ ਦੇ ਮੁਫਤ ਇਲਾਜ, ਇੱਕ ਬੱਚੀ ਦਾ ਇਲਾਜ ਕਰਾਇਆ, ਸੋਲਾਂ ਕਰੋੜ ਰੁਪਏ ਦਾ ਟੀਕਾ ਆਉਂਦਾ ਜੀ। ਐਸਾ ਐਸੀ ਬਿਮਾਰੀ ਹੋ ਗਈ, ਕਿਸੇ ਝੁੱਗੀ ਝੋਪੜੀ ਵਾਲੀ ਬੱਚੀ ਸੀ ਦਿੱਲੀ ਦੀ, ਅਖਬਾਰ 'ਚ ਕਿਤੇ ਪੜ੍ਹ ਲਿਆ ਇਹਨਾਂ ਨੇ, ਤੇ ਸੋਲਾਂ ਕਰੋੜ ਰੁਪਏ ਦਾ ਟੀਕਾ ਕਰੋੜਾਂ ਬੱਚਿਆਂ ਚੋਂ ਇੱਕ ਬੱਚੇ ਨੂੰ ਹੁੰਦਾ ਬਸ ਉਹ ਬਿਮਾਰੀ, ਪਰ ਸਵਿਟਜ਼ਰਲੈਂਡ 'ਚੋਂ ਟੀਕਾ ਬਣਦਾ। ਇਹ ਲਾਗੇ ਪੈਸੇ ਇਕੱਠੇ ਕਰਨ, ਕਹਿੰਦੇ ਵੀ ਬੱਚੀ ਦੀ ਜਾਨ ਬਚਾਉਣੀ ਹੈ। ਉਹ ਚਲੋ ਮੇਰੇ ਕੋਲ ਵੀ ਆਏ, ਮੈਂ ਕਿਹਾ ਵੀ ਮੈਂ ਵੀ ਐਂ ਕਰ ਸਕਦਾ ਕਿ ਯਾਰਾਂ ਦੋਸਤਾਂ ਜਿਹੜੇ ਐਨ ਆਰ ਆਈ ਦੋਸਤ ਮਿੱਤਰ ਨੇ ਉਹਨਾਂ ਤੋਂ ਕਰਾ ਦਿੰਦੇ ਆ। ਕੇਜਰੀਵਾਲ ਸਾਹਿਬ ਨੇ ਵੀ ਹੈਲਪ ਕੀਤੀ। ਅਸੀਂ ਕਿਹਾ ਵੀ ਸੋਲਾਂ ਕਰੋੜ ਕਰ ਲੈ ਇਕੱਠੇ, ਤੇ ਇਹਨਾਂ ਨੇ ਕੰਪਨੀ ਨਾਲ ਗੱਲ ਕਰ ਲਈ, ਉਹਨਾਂ ਨੇ ਚਾਰ ਕਰੋੜ ਰੁਪਇਆ ਘਟਾ ਲਿਆ ਵੀ ਚਲੋ ਅਸੀਂ ਲਾਗਤ ਤੇ ਦੇ ਦਿੰਦੇ ਹਾਂ, ਬਾਰਾਂ ਕਰੋੜ ਰੁਪਇਆ ਦੇ ਦਿਓ। ਬਾਰਾਂ ਕਰੋੜ ਰੁਪਇਆ ਬੰਦੇ ਨੇ ਇਕੱਠਾ ਕਰਕੇ ਉਹ ਕੁੜੀ ਦੀ ਜਾਨ ਬਚਾਤੀ। ਇਹੋ ਜਿਹਾ ਬੰਦਾ ਜਿਹੜਾ ਇੱਕ ਬੱਚੇ ਦੀ ਜਾਨ ਬਚਾਉਣ ਵਾਸਤੇ, ਜਿਹੜਾ ਕਿ ਉਹਦੇ ਕੋਈ ਹਲਕੇ ਦਾ ਵੀ ਨਹੀਂ ਹੈਗਾ ਜਾਂ ਕੋਈ ਜਾਣਕਾਰ ਵੀ ਨਹੀਂ, ਅਣਜਾਣ, ਤੇ ਜਿਹੜਾ ਬੰਦੇ 'ਚ ਇੰਨਾ ਦਿਲ 'ਚ ਦਰਦ ਹੋਵੇ, ਉਹ ਬੰਦਾ ਕਦੇ ਜਿਹੜਾ ਉਹ ਭ੍ਰਿਸ਼ਟਾਚਾਰੀ ਨਹੀਂ ਹੋ ਸਕਦਾ, ਉਹ ਕਦੇ ਕਿਸੇ ਦਾ ਮਾੜਾ ਨਹੀਂ ਸੋਚ ਸਕਦਾ, ਕਿਉਂਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ। ਨੀਤਾਂ ਜਿਹੜੀਆਂ ਨੇ ਜੋ ਚੰਗੀਆਂ ਹੋਣ ਤਾਂ ਪ੍ਰਮਾਤਮਾ ਮੁਰਾਦਾਂ ਦਿੰਦਾ। ਸੋ ਪ੍ਰਮਾਤਮਾ ਤੋਂ ਡਰਨ ਵਾਲੇ ਬੰਦੇ ਆ। ਮੈਨੂੰ ਤਾਂ ਪੱਤਰਕਾਰ ਕਹਿੰਦੇ ਕਹਿੰਦੇ ਆਪ ਇਤਨੀ ਉਚਾਈ ਪਰ ਪਹੁੰਚ ਗਏ हैं। ਮੈਂ ਕਿਹਾ ਅੱਛਾ ਜੀ, ਫਿਰ ਕੀ ਕਰੀਏ ਹੁਣ? ਕਹਿੰਦੇ ਆਪਕੋ ਡਰ ਨਹੀਂ ਲੱਗਤਾ? ਮੈਂਨੇ ਕਹਾ ਕਿਸ ਬਾਤ ਸੇ? ਕਹਿੰਦੇ ਕਹੀਂ ਨੀਚੇ ਆ ਗਏ ਤੋ। ਮੈਂ ਕਿਹਾ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਜੀ, ਉਦੋਂ ਥੱਲੇ ਤਾਂ ਪਾਣੀ ਹੈ ਜੀ, ਹੁਣ ਕਿੱਥੇ ਜਾਈਏ ਉਦੋਂ ਥੱਲੇ? ਹੁਣ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ, ਡਰ ਲੱਗਦਾ ਤਾਂ ਨੀਲੀ ਛਤਰੀ ਵਾਲੇ ਪ੍ਰਮਾਤਮਾ ਤੋਂ ਡਰ ਲੱਗਦਾ। ਬਸ ਉਹ ਸਮੱਤ ਬਖਸ਼ੇ, ਬਲ ਬਖਸ਼ੇ, ਆ ਜਿਹੜਾ ਜ਼ਿੰਮੇਵਾਰੀ ਵਾਲਾ ਬੋਝ ਦੇ ਰੱਖਿਆ ਇਹਨੂੰ ਨਿਭਾਉਣ ਦੇ ਕਾਬਲ ਬਣਾ ਦੇ। ਅਸੀਂ ਤੁਹਾਡੇ ਹੱਕ 'ਚ ਖੜਾਂਗੇ, ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਖੜੇ ਰਹਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ।
ਸੋ ਜਿੱਦਾਂ ਕਿ ਵਿਰੋਧੀਆਂ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਤੇ ਹੁਣ ਵੇਖਣਾ ਹੋਵੇਗਾ ਅਕਾਲੀ ਦਲ, ਜਿੱਦਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਗੁਰੂ ਦੀ ਗੋਲਕਾਂ ਨੂੰ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਬੋਲਦੇ ਦਿਖਾਈ ਦਿੰਦੇ, ਹੁਣ ਅਕਾਲੀ ਦਲ ਦਾ ਕੀ ਜਵਾਬ ਦੇਵੇਗਾ, ਇਹਨਾਂ ਨਾਲ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।